ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਮਠਿਆਈਆਂ ਦੇ ਨਾਮ 'ਚ ਮੋਹਰੀ ਸੰਗਰੂਰ ਦੇ ਮਸ਼ਹੂਰ ਕੇ.ਟੀ ਗਰੁੱਪ ਵੱਲੋਂ ਮਲਹਾਰ ਰੋਡ ਸਰਾਭਾ ਨਗਰ ਵਿਖੇ ਆਪਣੇ ਦੂਸਰੇ ਮਠਿਆਈਆਂ ਦੇ ਸ਼ੋਰੂਮ ਕੇ.ਟੀ ਸਵੀਟਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਕੇ.ਟੀ ਗਰੁੱਪ ਦੇ ਡਾਇਰੈਕਟਰ ਕੇਵਲ ਸਿੰਘ ਤੂਰ, ਭੂਸ਼ਣ ਕੁਮਾਰ ਮਿੱਤਲ, ਕਿਰਨਦੀਪ ਸਿੰਘ ਤੂਰ, ਅਭਿਸ਼ੇਕ ਮਿੱਤਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2012 ਵਿੱਚ ਸੰਗਰੂਰ ਵਿੱਚ ਕੇ.ਟੀ ਰਾਇਲ ਹੋਟਲ ਸ਼ੁਰੂ ਕਰਨ ਤੋਂ ਬਾਅਦ 2022 ਵਿੱਚ ਕੇ.ਟੀ ਸਵੀਟਸ ਦੀ ਸ਼ੁਰੂਆਤ ਕੀਤੀ ਗਈ ਸੀ। ਸੰਗਰੂਰ ਦੇ ਸ਼ੋਰੂਮ ਦੀ ਸਫਲਤਾ ਤੋਂ ਬਾਅਦ ਲੁਧਿਆਣਾ ਵਿੱਚ ਅੱਜ ਦੂਜਾ ਸ਼ੋਰੂਮ ਕੇ.ਟੀ ਸਵੀਟਸ ਦੀ ਸ਼ੁਰੂਆਤ ਕੀਤੀ ਗਈ ਹੈ। ਕੇ.ਟੀ ਗਰੁੱਪ ਦੇ ਡਾਇਰੈਕਟਰ ਨੇ ਉਦਘਾਟਨ ਮੌਕੇ ਦੱਸਿਆ ਕਿ 5500 ਵਰਗ ਫੁੱਟ ਦੋ ਮੰਜ਼ਿਲਾ ਇਸ ਸ਼ੋਰੂਮ ਵਿੱਚ ਹਰ ਤਰ੍ਹਾਂ ਦੀਆਂ ਮਠਿਆਈਆਂ ਉਪਲਬਧ ਹਨ ਅਤੇ ਸਫਾਈ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਾਡੇ ਸ਼ੋਰੂਮ ਵਿੱਚ ਗੁੜ ਨਾਲ ਤਿਆਰ ਕੀਤੀ ਕਾਜੂ ਵਾਲੀ ਬਰਫੀ, ਆਟੇ ਦੇ ਦੇਸੀ ਘਿਓ ਦੇ ਬਿਸਕੁਟ ਸ਼ੋਰੂਮ ਦਾ ਮੁੱਖ ਆਕਰਸ਼ਣ ਹਨ। ਉਹਨਾਂ ਦੱਸਿਆ ਕਿ ਇੱਥੇ food, sandwich, soup, salad, South Indian, Chinese, ਪੂਰੀ, ਤੰਦੂਰੀ ਦੇ ਨਾਲ-ਨਾਲ ਨਾਰਥ ਇੰਡੀਅਨ ਬਰਗਰ, ਸਪੈਸ਼ਲ ਸ਼ਾਕਾਹਾਰੀ ਥਾਲੀ ਵੀ ਉਪਲਬਧ ਹੈ। ਉਹਨਾਂ ਦੱਸਿਆ ਕਿ ਇੱਥੇ ਹਰ ਤਰ੍ਹਾਂ ਦੀ ਮਠਿਆਈਆਂ, cafe, bakery, restaurant, wedding box, gift hamper, kitty hall ਵਿਸ਼ੇਸ਼ ਰੂਪ 'ਚ ਉਪਲਬਧ ਹਨ। ਉਹਨਾਂ ਅੱਗੇ ਦੱਸਿਆ ਕਿ ਸਾਡੇ ਸ਼ੋਰੂਮ ਨੂੰ ਉੱਤਰੀ ਭਾਰਤ ਦਾ ਮਠਿਆਈਆਂ ਦਾ ਸਰਵੋਤਮ ਸ਼ੋਰੂਮ ਅਵਾਰਡ ਵੀ ਮਿਲ ਚੁੱਕਾ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਪੱਤਰਕਾਰਾਂ ਨਾਲ ਦੱਸਿਆ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਅੱਜ ਕੇਵਲ ਸਿੰਘ ਜੀ ਹੋਣਾਂ ਨੇ ਮੈਨੂੰ ਬੁਲਾਇਆ ਇੱਥੇ, ਜਿਨ੍ਹਾਂ ਦਾ ਅੱਜ ਇੱਥੇ ਰੈਸਟੋਰੈਂਟ ਖੁੱਲ੍ਹਿਆ ਸਵੀਟਸ ਦਾ, ਕੇ.ਟੀ ਸਵੀਟਸ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਪਹਿਲਾਂ ਇਹਨਾਂ ਦਾ ਸੰਗਰੂਰ ਸੀਗਾ ਇਹ ਸਾਰਾ ਸਿਸਟਮ, ਉੱਥੇ ਵੀ ਬਹੁਤ ਵਧੀਆ ਚੱਲ ਰਿਹਾ ਔਰ ਬੜੀ ਬੱਲੇ ਬੱਲੇ ਉੱਥੇ ਵੀ। ਔਰ ਇੱਥੇ ਆ ਕੇ ਇਹਨਾਂ ਨੇ ਹੁਣ ਲੁਧਿਆਣਾ ਨਿਵਾਸੀਆਂ ਨੂੰ ਕਿਹਾ ਵੀ ਉੱਥੇ ਇਹਨਾਂ ਦੀ ਘਾਟ ਮੈਨੂੰ ਤਾਂ ਮਹਿਸੂਸ ਹੁੰਦੀ ਸੀ ਇੱਥੇ ਵੀ, ਇੱਥੇ ਨਹੀਂ ਹੈਗਾ। ਸੋ ਇਹ ਉੱਥੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਉਸ ਟਾਈਮ, 2 ਸਾਲਾਂ ਦੀ ਗੱਲ ਕਹਿੰਦੀ।
ਹਾਂਜੀ, ਹਾਂਜੀ।
ਹਾਂਜੀ, ਹਾਂ। ਤੇ ਇਹ ਮਾਲਕ ਬੈਠੇ ਆ, ਪਿਓਰ ਚੀਜ਼ਾਂ ਦੇਣਗੇ ਖਾਣ ਨੂੰ ਤੁਹਾਨੂੰ। ਔਰ ਇੱਥੇ ਹੁੰਮ ਹੁਮਾ ਕੇ ਆਇਆ ਕਰੋ। ਔਰ ਅੱਗੇ ਦੀਵਾਲੀ ਦੁਸਹਿਰੇ ਆ ਰਹੇ ਆ ਤੇ ਤੁਹਾਨੂੰ ਸਾਰਿਆਂ ਨੂੰ ਲੁਧਿਆਣੇ 'ਚ ਤੁਹਾਨੂੰ ਮੁਬਾਰਕਬਾਦ।
Thank you.
ਔਰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਦੂਰ ਅੱਗੇ ਨਾਲੋਂ ਥੋੜ੍ਹਾ ਘੱਟ ਹੈਗਾ ਕਿਉਂਕਿ ਉਹ ਪਿਓਰ ਚੀਜ਼ਾਂ ਨਹੀਂ ਮਿਲਦੀਆਂ। ਇਸ ਕਰਕੇ ਇਹ ਮੈਂ ਇਹਨਾਂ ਨੂੰ, ਕੇਵਲ ਸਿੰਘ ਜੀ ਹੋਣਾਂ ਨੂੰ ਕਹਾਂਗੀ, ਪਿਓਰ ਤੁਸੀਂ ਅੱਗੇ ਜਿਵੇਂ ਸੇਵਾ ਕਰਦੇ ਹੋ ਨਾ, ਇਹ ਸੇਵਾ ਵਾਂਗੂ ਇਹ ਰੈਸਟੋਰੈਂਟ ਤੁਸੀਂ ਖੋਲ੍ਹੋ ਔਰ ਪਿਓਰ ਚੀਜ਼ ਦਿਓ ਪਲੀਜ਼।
ਇਹ ਕਮਾਈਆਂ ਕਮੂਈਆਂ ਤਾਂ ਬਥੇਰੀਆਂ ਤੁਸੀਂ
ਹਾਂਜੀ, ਹਾਂਜੀ।
ਘਾਟਾ ਨਹੀਂ ਕੋਈ। ਸੋ
ਮੈਮ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸੌਰੀ?
ਲੋਕਾਂ ਨੂੰ ਕੀ ਮੈਸੇਜ ਦਿਓਗੇ?
ਲੋਕਾਂ ਨੂੰ ਮੈਂ ਕਿਹਾ, ਨਹੀਂ, ਖਾਓ, ਮਠਾਈ ਖਾਓ, ਵਧੀਆ ਹੈ। ਆਪਣੇ ਵਿਆਹਾਂ ਸ਼ਾਦੀਆਂ ਤੇ ਬੁਲਾਓ, ਚਾਹੀਦਾ ਇਹ। ਇਹਦੇ ਬਗੈਰ ਤਾਂ ਸਾਰੇ ਸ਼ਗਨ ਅਧੂਰੇ ਹੁੰਦੇ ਮਠਾਈ ਬਗੈਰ। ਸੋ ਇਹ ਹੈ ਕੁਆਲਿਟੀ ਇੱਥੇ ਮਿਲਦੀ ਹੈ ਅੱਛੀ, KD sweets ਹੈ ਤੇ ਸਰਾਭਾ ਨਗਰ 'ਚ, ਸਰਾਭਾ ਨਗਰ ਨੂੰ ਭਾਗ ਲੱਗੇ ਆ।
ਕੁਆਲਿਟੀ ਅੱਛੀ ਮਿਲਦੀ।
ਹੋਰ ਵੀ ਬਹੁਤ ਚੰਗਾ ਇਲਾਕਾ ਇਹ, ਸਾਰਿਆਂ ਨਾਲੋਂ ਬੈਸਟ ਹੈ ਲੁਧਿਆਣੇ 'ਚ।
ਨਾਮ ਕਿਰਨਦੀਪ ਸਿੰਘ ਤੂਰ ਜੀ ਤੇ ਮੇਰੇ ਫਾਦਰ ਸਾਹਿਬ ਕੇਵਲ ਸਿੰਘ ਤੂਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਦਾ ਤੁਸੀਂ ਆਏ ਹੋ ਤੇ ਸਾਰਾ ਮੀਡੀਆ ਨੇ, ਜਿੰਨੇ ਵੀ ਭੈਣ ਭਰਾ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਦੂਜੀ ਗੱਲ ਇਹ ਹੈ ਵੀ ਆਪਣਾ ਪਹਿਲਾਂ 2012 ਤੋਂ ਆਪਣਾ ਬ੍ਰਾਂਚ ਸੰਗਰੂਰ ਵਿਖੇ ਚੱਲ ਰਹੀ ਹੈ ਤੇ ਬਾਕੀ ਦਾ ਉੱਥੇ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਆਪਣੇ ਸੰਗਤ ਵੱਲੋਂ। ਤੇ ਹੁਣ ਆਪਾਂ ਲੁਧਿਆਣੇ ਵਿੱਚ ਨਵੀਂ ਬ੍ਰਾਂਚ ਸਰਾਭਾ ਨਗਰ ਮਲਹਾਰ ਰੋਡ ਲੈ ਕੇ ਆਏ ਜੀ। ਤੇ ਬਾਕੀ ਦਾ ਅਸੀਂ ਇੰਨਾ ਕੁ ਵੀ ਸਾਡੀ ਕੁਆਲਿਟੀ ਤੇ ਕੁਆਂਟੀਟੀ ਵੱਲੋਂ ਅਸੀਂ ਵੀ ਪੂਰੇ ਮਤਲਬ ਆਪਦੇ ਵੱਲੋਂ ਇੱਕ ਮਾਣ ਕਰਦੇ ਹਾਂ ਵੀ ਇਹ ਚੀਜ਼ ਅਸੀਂ ਉਰੇ ਵੀ ਉਹੀ ਚੀਜ਼ ਨੂੰ ਕੰਟੀਨਿਊ ਰੱਖਾਂਗੇ। ਬਾਕੀ ਦਾ ਮੇਨਲੀ ਸਾਨੂੰ ਕੀ ਹੈ, ਲੁਧਿਆਣੇ ਨਿਵਾਸੀਆਂ ਤੋਂ ਤੇ ਪੂਰਨ ਆਸ ਹੈ ਵੀ ਸਾਡਾ ਸਹਿਯੋਗ ਦੇਣਗੇ। ਤੇ ਬਾਕੀ ਦਾ ਆਓ ਜੀ ਸਾਰੇ, ਅੱਜ ਓਪਨਿੰਗ ਹੋ ਚੁੱਕੀ ਹੈ ਤੇ ਸਾਰਿਆਂ ਦਾ ਧੰਨਵਾਦ ਜੀ, thank you ਜੀ।
ਮੈਂ ਰਜਿੰਦਰ ਸਿੰਘ ਰਾਜਾ ਬੀਰ ਕਲਾਂ, ਸਾਬਕਾ ਚੇਅਰਮੈਨ ਪਲੈਨਿੰਗ ਬੋਰਡ ਸੰਗਰੂਰ। ਅੱਜ ਮੈਂ ਜਿੱਥੇ ਆਪਣੇ ਵੱਲੋਂ ਔਰ ਆਪਣੇ ਸਾਰੇ ਦੋਸਤਾਂ ਰਿਸ਼ਤੇਦਾਰਾਂ ਵੱਲੋਂ ਅੱਜ KT sweets ਦੇ ਉੱਪਰ ਓਪਨਿੰਗ ਤੇ ਜਿੱਥੇ ਮੈਂ ਸਾਰੇ ਗਰੁੱਪ ਨੂੰ, ਜਿਹੜਾ KT group ਹੈ ਉਹਨਾਂ ਨੂੰ ਜਿੱਥੇ ਮੈਂ ਵਧਾਈ ਦਿੰਦਾ ਔਰ ਉੱਥੇ ਇਸ ਗੱਲੋਂ ਧੰਨਵਾਦ ਕਰਦਾ ਕਿ ਪਹਿਲਾਂ KT group ਨੇ ਸੰਗਰੂਰ ਦੇ ਵਿੱਚ ਬੜਾ ਸੋਹਣਾ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀ ਔਰ ਜਿਹੜੀਆਂ ਪਟਿਆਲਾ, ਚੰਡੀਗੜ੍ਹ ਸਾਨੂੰ ਸੰਗਰੂਰ ਇਲਾਕੇ ਦੇ ਲੋਕਾਂ ਨੂੰ ਜਾਣਾ ਪੈਂਦਾ ਸੀ, ਜਿਹੜਾ ਉਸ ਤਰ੍ਹਾਂ ਦਾ ਸਟੈਂਡਰਡ ਦਾ ਸੰਗਰੂਰ ਦੇ ਵਿੱਚ ਸ਼ੁਰੂ ਕਰਕੇ ਸਾਡੇ ਲੋਕਾਂ ਦੀਆਂ ਜਿਹੜੀਆਂ ਡਿਮਾਂਡ ਸੀ ਉਹ ਪੂਰੀ ਕੀਤੀ। ਸੋ ਇਸ ਗੱਲੋਂ KT group ਦਾ ਧੰਨਵਾਦੀ ਹਾਂ। ਔਰ ਅੱਜ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ KT group ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ ਕਾਰੋਬਾਰ। ਸੋ ਮੈਂ ਸਾਰੇ ਸੱਜਣਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇੱਥੇ ਜੋ ਵੀ ਮਠਾਈ ਜਾਂ ਜੋ ਵੀ ਸਮਾਨ ਤਿਆਰ ਕੀਤਾ ਜਾਂਦਾ ਹੈ, ਠੀਕ ਹੈ, ਉਹ ਬਹੁਤ ਉੱਚ ਲੈਵਲ ਦਾ ਹੈ, ਕਿਉਂਕਿ ਸਾਡਾ ਜਿਹੜਾ ਪੁਰਾਣਾ 8-10 ਸਾਲ ਤੋਂ ਤਜਰਬਾ ਹੋ ਚੁੱਕਿਆ ਹੈ ਸੰਗਰੂਰ ਵਾਲਿਆਂ ਦਾ। ਸੋ ਸਾਡੇ ਸੰਗਰੂਰ ਵਾਲਿਆਂ ਦਾ, ਬਰਨਾਲਾ, ਮਲੇਰਕੋਟਲਾ ਵਾਲਿਆਂ ਦਾ ਇਹ ਹਰਮਨ ਪਿਆਰਾ ਜਿਹੜਾ KT group ਦਾ ਇਹ ਜਿਹੜਾ ਮਠਾਈਜ਼ ਹੈ, ਸਵੀਟਸ ਹੈ, ਸਾਡੀਆਂ ਸਾਰੇ ਲੋਕਾਂ ਦੀਆਂ ਹਰਮਨ ਪਿਆਰੀਆਂ ਨੇ। ਸੋ ਅੱਜ ਅਸੀਂ ਲੁਧਿਆਣਾ ਦੇ ਵਿੱਚ ਆ ਕੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ KT group ਵੱਲੋਂ ਅੱਜ ਲੁਧਿਆਣੇ ਦੇ ਵਿੱਚ ਲੁਧਿਆਣਾ ਵਾਸੀਆਂ ਨੂੰ ਇਹ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਸੋ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਫਿਰ ਇੱਕ ਵਾਰ ਬਹੁਤ ਬਹੁਤ ਵਧਾਈ ਦਿੰਦਾ ਸਰਦਾਰ ਕੇਵਲ ਸਿੰਘ ਤੂਰ ਸਾਹਿਬ ਹੋਰਾਂ ਨੂੰ, ਅਭਿਸ਼ੇਕ ਜੀ ਹੋਰਾਂ ਨੂੰ, ਬਾਬੂ ਭੂਸ਼ਣ ਜੀ ਹੋਰਾਂ ਨੂੰ ਔਰ ਪੂਰੇ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਬਾਦ। ਛੋਟੇ ਵੀਰ ਤੂਰ ਸਾਹਿਬ ਹੋਰਾਂ ਨੂੰ ਬਹੁਤ ਬਹੁਤ ਧੰਨਵਾਦ।
ਜਨਤਾ ਨੂੰ ਅਪੀਲ ਕਰਦਾ ਕਿ ਉੱਚ ਮਿਆਰੀ ਜਿਹੜਾ ਮਿਆਰ ਦਾ ਉੱਚੇ ਲੈਵਲ ਦਾ ਸਮਾਨ ਹੈ, ਸਾਨੂੰ ਉਹ ਵਰਤਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਬਿਮਾਰੀਆਂ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਬਿਮਾਰੀਆਂ ਨੇ ਜਕੜਿਆ ਹੋਇਆ ਸਾਡੇ ਲੋਕਾਂ ਨੂੰ। ਸੋ ਜਦੋਂ ਇੱਕ ਚੰਗੇ ਸਾਫ਼ ਤੇ ਸ਼ੁੱਧ ਸਮਾਨ ਆਪਾਂ ਲਵਾਂਗੇ ਤਾਂ ਮੈਂ ਸਮਝਦਾ ਕਿ ਅਸੀਂ ਉਹਨਾਂ ਬਿਮਾਰੀਆਂ ਤੋਂ ਵੀ ਬਚਾਂਗੇ। ਔਰ ਇੱਕ ਦੂਜਾ ਮੈਂ ਧੰਨਵਾਦ ਇਸ ਗੱਲੋਂ ਵੀ ਕਰਨਾ ਚਾਹੁੰਦਾ ਕਿ ਇਸ ਗਰੁੱਪ ਨੇ ਬਹੁਤ ਵੱਡਾ ਜਿਹੜਾ ਨੌਜਵਾਨਾਂ ਨੂੰ, ਬਹੁਤ ਜ਼ਿਆਦਾ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਹੈ। ਜਿਹੜੇ ਬੱਚੇ ਸਾਡੇ ਵਿਦੇਸ਼ਾਂ ਜਾ ਰਹੇ ਸੀ, ਅੱਜ ਇਸ ਗਰੁੱਪ ਨੇ ਕਾਫੀ ਆਪਣਾ ਹਿੱਸਾ ਹੈ, ਜਿਹੜਾ ਬਣਦਾ ਹਿੱਸਾ ਯੋਗਦਾਨ ਹੈ, ਉਹ ਨੌਜਵਾਨਾਂ ਨੂੰ ਰੁਜ਼ਗਾਰ ਦੇ ਕੇ ਪਾਇਆ।
ਅੱਜ ਦਾ ਫੰਕਸ਼ਨ ਬਹੁਤ ਬਹੁਤ ਮੁਬਾਰਕਬਾਦ ਜਿੱਥੇ ਮੈਂ ਕੇ.ਟੀ ਸਵੀਟਸ ਦੀ ਟੀਮ ਨੂੰ ਦੇਵਾਂਗਾ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਊਂਗਾ ਕਿ ਬਹੁਤ ਹੀ ਕਮਾਲ ਦੀ ਇਹ ਬ੍ਰਾਂਚ ਹੈ ਜਿਹੜੀ ਸਵੀਟਸ ਦੀ ਇੱਥੇ ਕੇ.ਟੀ ਸਵੀਟਸ ਖੁੱਲ੍ਹੀ ਹੈ। ਪਹਿਲਾਂ ਸੰਗਰੂਰ ਦੇ ਵਿੱਚ ਸੀ। ਸੋ ਹਰ ਕੋਈ ਇਹੀ ਚਾਹੁੰਦਾ ਕਿ ਚੀਜ਼ ਹੈ ਜਿਹੜੀ ਵਧੀਆ ਮਿਲੇ, ਸ਼ੁੱਧ ਮਿਲੇ। ਅੱਜ ਕੱਲ੍ਹ ਮੇਰੇ ਖਿਆਲ ਲੋਕ ਖਰੀਦਣ ਤੋਂ ਹੀ ਡਰਨ ਲੱਗ ਗਏ। ਹਰ ਕੋਈ ਚਾਹੁੰਦਾ ਵੀ ਘਰ ਦੀ ਚੀਜ਼ ਬਣਾਈ ਹੋਈ ਤਿਉਹਾਰਾਂ ਤੇ ਦਿੱਤੀ ਜਾਵੇ। ਇਹ ਬਿਲਕੁਲ ਘਰ ਤੋਂ ਵੀ ਜ਼ਿਆਦਾ ਵਧੀਆ ਜਿਹੜਾ ਕੇ.ਟੀ ਵਾਲਿਆਂ ਦਾ ਇਹ ਰਿਕਾਰਡ ਹੈ ਸੰਗਰੂਰ ਦੇ ਵਿੱਚ, ਤੇ ਇਸ ਗੱਲ ਦੀ ਮੈਂ ਟੀਮ ਨੂੰ ਵੀ ਵਧਾਈ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਜੀ।